ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ ਮੁਗਧ ਸ਼ਰਣਾਗਤੀ, ਕਰ ਕਿਰਪਾ ਮੇਲੇ ਹਰ ਸੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੈ, ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾ ਸਾਮਣੈ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਭੂਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਭੂਖੇ ਖਾਵਤ ਲਾਜ ਨ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਆਪਣੇ ਕਾਜ ਕੋ ਕਿਉ ਅਲਕਾਈਐ, ਜਿਤੁ ਸਿਮਰਨਿ ਦਰਗਹ ਮੁਖੁ ਊਜਲ, ਸਦਾ ਸਦਾ ਸੁਖ ਪਾਈਐ। ਰਹਾਉ। ਜਿਉ ਕਾਮੀ ਕਾਮ ਲੁਭਾਵੈ, ਤਿਉ ਹਰ ਦਾਸ ਹਰ ਜਸ ਭਾਵੈ। ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਜਿਉ ਮਾਤਾ ਬਾਲ ਲਪਟਾਵੈ, ਤਿਉ ਗਿਆਨੀ ਨਾਮ ਕਮਾਵੈ। ਗੁਰ ਪੂਰੇ ਤੇ ਪਾਵੈ, ਜਨ ਨਾਨਕ ਨਾਮ ਧਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਸ਼ਰਨ ਵਿੱਚ ਜੁੜ ਬੈਠ ਕੇ ਆਪਾਂ ਸਾਰੇ ਹੀ ਅੱਜ ਭਾਦੋਂ ਦੇ ਮਹੀਨੇ ਦੀ ਸ਼ੁਰੂਆਤ ਕਰ ਰਹੇ ਹਾਂ ਔਰ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ, ਪਿੱਛੇ ਸਮਾਂ ਜੋ ਬਤੀਤ ਹੋਇਆ ਸੋ ਹੋਇਆ, ਕਿਰਪਾ ਕਰੋ ਹੁਣ ਅੱਗੇ ਮਾਰਗ ਪਾਵੋ। ਹੁਣ ਆਪਾਂ ਨੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਵਚਨ ਸਰਵਣ ਕੀਤੇ ਨੇ, ਕਿਰਪਾ ਕੀਤੀ ਹੈ ਸਤਿਗੁਰਾਂ ਨੇ। ਆਓ ਆਪਾਂ ਸਾਰੇ ਰਲ ਮਿਲ ਕੇ ਇੱਕ ਸੰਗਤੀ ਰੂਪ ਦੇ ਵਿੱਚ ਬੈਠੇ ਹਾਂ, ਪਰਿਵਾਰ ਦੇ ਰੂਪ ਦੇ ਵਿੱਚ ਬੈਠੇ ਹਾਂ। ਜਿੰਨੀ ਕੁ ਸਤਿਗੁਰੂ ਮੱਤ ਬਖਸ਼ਿਸ਼ ਕਰਨਗੇ, ਓਨੀ ਕੁ ਮੱਤ ਦੇ ਅਨੁਸਾਰ ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਸਤਿਗੁਰੂ ਦੀਆਂ ਬਾਣੀਆਂ ਕਹਾਣੀਆਂ ਕਰਨੀਆਂ ਨੇ। ਸਤਿਗੁਰੂ ਬਚਨ ਕਰਦੇ ਨੇ, ਭੁਖੇ ਖਾਵਤ ਲਾਜ ਨਾ ਆਵੈ, ਤਿਉ ਹਰ ਜਨ ਹਰ ਗੁਣ ਗਾਵੈ।
ਵੀ ਜਿਸ ਤਰ੍ਹਾਂ ਇੱਕ ਭੁੱਖਾ ਵਿਅਕਤੀ ਜਿਸ ਨੂੰ ਭੁੱਖ ਲੱਗੀ ਹੋਵੇ, ਜਦੋਂ ਉਹਨੂੰ ਭੁੱਖ ਲੱਗੀ ਹੈ, ਉਹ ਜਦੋਂ ਖਾਣਾ ਖਾਣ ਵਾਸਤੇ ਬੈਠਦਾ ਹੈ ਤਾਂ ਉਹ ਇਹ ਨਹੀਂ ਵਿਚਾਰਦਾ ਕਿ ਜਿਸ ਜਗ੍ਹਾ ਦੇ ਉੱਤੇ ਬੈਠਾ ਉਹ ਜਗ੍ਹਾ ਕੈਸੀ ਹੈ, ਔਰ ਖਾਣ ਵਾਸਤੇ ਜੋ ਪ੍ਰਸ਼ਾਦਾ ਆਇਆ ਉਹ ਰੁੱਖਾ ਹੈ ਜਾਂ ਮਿੱਸਾ ਹੈ। ਸਿਰਫ ਉਹਨੂੰ ਆਪਣੀ ਭੁੱਖ ਮਿਟਾਉਣ ਤੱਕ ਜਿਹੜਾ ਉਹ ਮਤਲਬ ਹੈ, ਕਿਉਂਕਿ ਭੁੱਖ ਲੱਗੀ ਹੋਈ ਹੈ। ਹੁਣ ਕਹਿੰਦੇ ਇਸੇ ਤਰ੍ਹਾਂ ਹਰੀ ਦਾ ਜਨ ਹੋਣਾ ਚਾਹੀਦਾ। ਜਿਸ ਤਰ੍ਹਾਂ ਆਪਾਂ ਸੰਗਤ ਦੇ ਵਿੱਚ ਬੈਠੇ ਹਾਂ, ਹੁਣ ਜੋ ਸਤਿਗੁਰਾਂ ਨੇ ਵਚਨ ਕੀਤੇ ਨੇ ਆਪਾਂ ਨੇ ਉਹਨਾਂ ਨੂੰ ਵਿਚਾਰਨਾ। ਆਪਾਂ ਨੇ ਵੀ ਜਿਸ ਤਰ੍ਹਾਂ ਉਹ ਭੁੱਖੇ ਵਿਅਕਤੀ ਨੂੰ ਭੁੱਖ ਲੱਗੀ ਹੈ, ਭੁੱਖ ਤੱਕ ਸੀਮਤ ਹੈ, ਆਪਾਂ ਨੇ ਵੀ ਸਤਿਗੁਰਾਂ ਦੇ ਵਚਨਾਂ ਨੂੰ ਇੱਥੇ ਵਿਚਾਰਨਾ। ਔਰ ਜਦੋਂ ਆਪਾਂ ਸਿਮਰਨ ਕਰਨ ਬੈਠੀਏ ਤਾਂ ਕਿਸੇ ਵੀ ਚੀਜ਼ ਦੀ ਲਾਜ ਲੋਕ ਲੱਜਾ ਨਹੀਂ ਰੱਖਣੀ। ਜਦੋਂ ਸਿਮਰਨ ਕਰਨਾ, ਨੇਤਰ ਬੰਦ ਕਰਨੇ ਨੇ, ਔਰ ਨੇਤਰ ਬੰਦ ਕਰਕੇ ਆਪਣੀ ਰਸਨਾ ਦੁਆਰਾ ਬੋਲਣਾ, ਕੰਨਾਂ ਦੁਆਰਾ ਸੁਣਨਾ। ਸਰਵਣੇ ਸੁਣੀਐ ਰਸਨਾ ਗਾਈਐ ਹਿਰਦੇ ਧਿਆਈਐ ਸੋਈ। ਧੁਨ ਮਹਿ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਹੁਣ ਸਤਿਗੁਰੂ ਵਚਨ ਕਰਦੇ ਨੇ, ਕਹਿੰਦੇ ਉਸ ਭੁੱਖੇ ਦੀ ਨਿਆਈ ਅਸੀਂ ਲੋਕ ਲੱਜਾ ਤੋਂ ਉੱਪਰ ਉੱਠ ਕੇ ਸਿਮਰਨ ਦੇ ਨਾਲ ਜੁੜਨਾ। ਸਾਨੂੰ ਲੋਕ ਲੱਜਾ ਆਉਂਦੀ ਹੈ, ਅਸੀਂ ਕਿਤੇ ਨਾ ਕਿਤੇ ਲੋਕ ਲੱਜਾ ਦੇ ਵਿੱਚ ਆਉਂਦੇ ਹਾਂ। ਸਤਿਗੁਰੂ ਵਚਨ ਕਰਦੇ ਨੇ, ਭੁੱਖੇ ਖਾਵਤ ਲਾਜ ਨਾ ਆਵੈ, ਤਿਉ ਹਰ ਜਨ ਹਰ ਗੁਣ ਗਾਵੈ। ਆਪਣੇ ਕਾਜ ਕੋ ਕਿਉ ਅਲਕਾਈਐ, ਜਿਤ ਸਿਮਰਨ ਦਰਗਹਿ ਮੁਖ ਊਜਲ ਸਦਾ ਸਦਾ ਸੁਖ ਪਾਈਐ। ਕਹਿੰਦੇ ਤੁਹਾਡਾ ਕਾਰਜ ਹੈ। ਹੁਣ ਜਿਸ ਤਰ੍ਹਾਂ ਆਪਾਂ ਸਾਰੇ ਗੁਰੂ ਘਰ ਵਿਖੇ ਇਕੱਤਰ ਹੋ ਗਏ, ਆਪੋ ਆਪਣੇ ਕਾਰਜ ਸਮਾਪਤ ਕਰਕੇ ਆਏ ਹਾਂ, ਨਿਬੇੜ ਕੇ ਆਏ ਹਾਂ। ਇਹ ਵੀ ਸਾਡੇ ਘਰ ਦਾ ਕਾਰਜ ਹੈ, ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ, ਉਹਦੀ ਬਾਣੀ ਦੇ ਨਾਲ ਜੁੜਨਾ, ਉਹਦੇ ਨਾਮ ਸਿਮਰਨ ਦੇ ਨਾਲ ਜੁੜਨਾ, ਇਹ ਵੀ ਸਾਡੇ ਘਰ ਦਾ ਕਾਰਜ ਹੈ।
ਹੁਣ ਮਹਾਰਾਜ ਕਹਿੰਦੇ ਵੀ ਇਹ ਕਾਰਜ ਵਾਸਤੇ ਤੂੰ ਕਿਉਂ ਆਲਸ ਕਰਦਾ? ਤੈਨੂੰ ਆਲਸ ਨਹੀਂ ਕਰਨੀ ਚਾਹੀਦੀ, ਇਹ ਤਾਂ ਤੇਰੇ ਘਰ ਦਾ ਕੰਮ ਹੈ। ਹੁਣ ਜਿਤੁ ਸਿਮਰਨਿ ਦਰਗਹ ਮੁਖੁ ਊਜਲ ਸਦਾ ਸਦਾ ਸੁਖ ਪਾਈਐ। ਕਹਿੰਦੇ ਵੀ ਇਹਦੇ ਨਾਲ ਤੇਰਾ ਦਰਗਾਹ ਦੇ ਵਿੱਚ ਮੁਖ ਓਝਲ ਹੋ ਜਾਣਾ, ਤੈਨੂੰ ਸਦੀਵੀ ਸੁੱਖ ਮਿਲ ਜਾਣਾ, ਸਦੀਵੀ ਸੁੱਖ। ਹੁਣ ਅਸੀਂ ਸਦੀਵੀ ਸੁੱਖ ਚਾਹੁੰਦੇ ਹਾਂ, ਕਿਉਂਕਿ ਸਾਰਾ ਹੀ ਸੰਸਾਰ ਦੁਖੀ ਹੈ। ਕਿਉਂ ਦੁਖੀ ਹੈ? ਕਿਉਂਕਿ ਅਸੀਂ ਸੱਚ ਤੋਂ ਟੁੱਟ ਗਏ, ਪਰਮਾਤਮਾ ਨੂੰ ਭੁੱਲ ਗਏ, ਨਾਮ ਤੋਂ ਟੁੱਟ ਗਏ, ਮਾਇਆ ਦੇ ਵਿੱਚ ਰੰਗੇ ਗਏ। ਹੁਣ ਜਦੋਂ ਮਾਇਆ ਦੇ ਵਿੱਚ ਰੰਗੇ ਗਏ, ਅਸੀਂ ਦੁਖੀ ਹੋ ਗਏ। ਹੁਣ ਮਹਾਰਾਜ ਕਹਿੰਦੇ ਦੁਖੀ ਨਹੀਂ ਹੋਣਾ, ਚਿੰਤਾ ਨਹੀਂ ਕਰਨੀ, ਫਿਕਰ ਨਹੀਂ ਕਰਨੀ, ਸੁਖੀ ਹੋ ਜਾਏਗਾ। ਕਬੀਰ ਹਰਿ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ। ਸਿਮਰਹੁ ਸਿਮਰ ਸਿਮਰ ਸੁਖ ਪਾਵਹੁ, ਕਲ ਕਲੇਸ਼ ਤਨ ਮਾਹੇ ਮਿਟਾਵਹੁ। ਆਓ ਪਹਿਲਾਂ ਆਪਾਂ ਸਾਰੇ ਸਿਮਰਨ ਦੇ ਨਾਲ ਜੁੜੀਏ, ਜੋ ਸਾਨੂੰ ਸਤਿਗੁਰਾਂ ਨੇ ਉਪਦੇਸ਼ ਕੀਤਾ। ਉਸ ਤੋਂ ਬਾਅਦ ਫਿਰ ਆਪਾਂ ਅੱਗੇ ਬਾਣੀ ਵਿਚਾਰਦੇ ਹਾਂ। ਸਾਰੇ ਗੁਰਮੁਖ ਪਿਆਰਿਆਂ ਨੇ ਸਿਮਰਨ ਲੋਕ ਲੱਜਾ ਤੋਂ ਉੱਪਰ ਉੱਠ ਕੇ ਕਰਨਾ ਔਰ ਆਪਣੇ ਨੇਤਰ ਬੰਦ ਕਰ ਲੈਣੇ ਨੇ, ਆਪਣੀ ਰਸਨਾ ਦੁਆਰਾ ਬੋਲਣਾ ਤੇ ਕੰਨਾਂ ਦੁਆਰਾ ਸੁਣਨਾ। ਸਾਰੇ ਗੁਰਮੁਖ ਪਿਆਰੇ, ਆਓ ਆਪਾਂ ਸਾਰੇ ਸ਼ੁਰੂ ਕਰੀਏ। ਵਾਹਿਗੁਰੂ, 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 ਗੁਰੂ, ਵਾਹਿਗੁਰੂ, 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 ਗੁਰੂ, ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।